ਫਲਾਕ ਫਤਿਹਗੜ ਚੁੰਦੀਆ ਬਟਾਲਾ ਚ ਬੱਚਾ ਸਰਪਰ ਦੀਆਂ ਮੀਟਾਂ ਕੀਤੀਆਂ ਜਾ ਰਹੀਆਂ ਹੈ। ਕੀ ਹੈ ਸਰਪਰ? ਏਜੰਡਾ ਕੀ ਹੈ? ਸਭ ਤੋਂ ਪਹਿਲਾਂ ਜੀ ਬਹੁਤ ਬਹੁਤ ਧੰਨਵਾਦ ਸਰਦਾਰ ਪੁਕਨ ਸਿੰਘ ਮਾਲ ਜੀ ਦਾ ਜਿਨ੍ਹਾਂ ਨੇ ਇੱਕ ਬੜਾ ਵੱਡਾ ਪਰਾਲਾ ਕੀਤਾ ਹੈ ਜੁੱਧ ਨਸ਼ਿਆਂ ਵਿਰੁੱਧ। ਅੱਜ ਫਤਿਹਗੜ ਬਲਾਕ ਬਟਾਲਾ ਬਲਾਕ ਜਿੰਨੇ ਵੀ ਸਾਡੇ ਮੋਤਪਾਰ ਸੱਜਣ ਸਾਡੇ ਸਰਪੰਨ ਸਾਹਿਬਾਨ ਮੈਂਬਰ ਸਾਹਿਬਾਨ ਹੋਰ ਵੀ ਸਾਡੇ ਉਪਦੇਦਾਰ ਸਾਡੇ ਬਲਾਕ ਪ੍ਰਧਾਨ ਉਹਨਾਂ ਸਾਰਿਆਂ ਦੀਆਂ ਮੀਟਿੰਗ ਕੀਤੀ ਗਈ। اور ਮੀਟਿੰਗ ਦੇ ਵਿੱਚ ਜੋ ਸਾਡਾ ਮੇਨ ਅਜੰਡਾ ਸੀ ਸਭ ਤੋਂ ਪਹਿਲਾ ਅਜੰਡਾ ਸਾਡਾ ਜਿਹੜਾ ਨਸ਼ਾ ਪੰਜਾਬ ਨੂੰ ਇੱਕ ਖੋਖਲਾ ਬਣਾ ਦਿੱਤਾ ਗਿਆ ਹੈ ਉਹਦੇ ਉੱਤੇ ਸਾਰੇ ਹੀ ਸਰਪੰਚਾਂ ਨੂੰ ਸਾਡੇ ਸਤਕਾਰਯੋਗ ਵੀਡੀਓ ਸਾਹਿਬ ਸਾਡੇ ਸਤਕਾਰਯੋਗ ਇੰਸਪੈਕਟਰ ਸਾਹਿਬ ਸਤਕਾਰਯੋਗ ਸਾਡੇ ਡਿਪਟੀ ਸਾਹਿਬ ਕਿਸੇ ਕਾਰਨ ਕਰਕੇ ਆ ਨਹੀਂ ਸਕੇ ਇਹਨਾਂ ਸਾਰਿਆਂ ਦੀ ਇਕਵਾਈ ਦੇ ਵਿੱਚ ਇਹਨਾਂ ਦੀ ਇਕਵਾਈ ਦੇ ਵਿੱਚ ਮੀਟਿੰਗ ਕਿਉਂਕਿ ਕੰਮ ਸਾਰੇ ਇਹਨਾਂ ਨੇ ਕਰਦੇ ਨੇ ਖਰਗਜ਼ਾਰੀਆਂ ਇਹਨਾਂ ਨੇ ਕਰਦੀਆਂ ਨੇ ਮੀਟਿੰਗ ਕੀਤੀ ਗਈ ਹੈ ਮੀਟਿੰਗ ਦੇ ਵਿੱਚ ਸਰਪੰਚ ਸਾਹਿਬਾਂ ਨੂੰ ਬੇਨਤੀ ਕੀਤੀ ਗਈ ਹੈ ਕਿ ਉਹਨਾਂ ਦੇ ਪਿੰਡਾਂ ਦੇ ਵਿੱਚ ਜੇ ਕੋਈ ਨਸ਼ਾ ਵੇਚਦਾ ਪਿੰਡਾਂ ਦੇ ਵਿੱਚੋਂ ਮੱਥਾ ਪਾ ਕੇ ਦਿਓ ਪਿੰਡਾਂ ਦੇ ਵਿੱਚ ਉਹਨਾਂ ਨੂੰ ਉਹਨਾਂ ਪਰਿਵਾਰਾਂ ਨੂੰ ਜਿਹੜੇ ਪਰਿਵਾਰ ਕੋਈ ਨਸ਼ਾ ਵੇਚਣ ਵਾਲੇ ਦੀ ਜਵਾਬੰਦ ਦਿੰਦੇ ਆ ਜਾਂ ਕੋਈ ਨਸ਼ਾ ਵੇਚਣ ਵਾਲੇ ਦਾ ਸਾਥ ਦਿੰਦੇ ਉਹਨਾਂ ਨੂੰ ਪਿੰਡਾਂ ਦੇ ਵਿੱਚੋਂ ਇੱਕ ਮੱਥੇ ਪਾ ਕੇ ਦਿਓ ਜੇ ਉਹਨਾਂ ਨੇ ਨਜਾਇਜ਼ ਕਬਜ਼ੇ ਕੀਤੇ ਆ ਜਾਂ ਕੋਈ ਵੀ ਇਦਾਂ ਦੀ ਗਲਤ ਕਾਰਕ ਜਾਰੀ ਕੀਤੀ ਆ ਉਹਨਾਂ ਨੇ ਮਕਾਂਟਾ ਹੀ ਜਾਣਗੇ ਹੋਰ ਵੀ ਜੇ ਪਿੰਡਾਂ ਦੇ ਵਿੱਚ ਕੋਈ ਇਦਾਂ ਦਾ ਕੋਈ ਕੰਮ ਉਹਨਾਂ ਨੇ ਕਾਰਗੁਜ਼ਾਰੀ ਕਰਦੇ ਆ ਨਸ਼ੇ ਦਾ ਕਾਰੋਬਾਰ ਕਰਨ ਵਾਲੇ ਨੂੰ ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ ਵੱਡੀ ਤੋਂ ਵੱਡੀ ਜਿਹੜੀ ਵੀ ਐਫਆਈਆਰ ਦਰਜ ਕਰਨੀ ਹੋਊਗੀ ਪੁਲਿਸ ਨੂੰ ਹਦਾਇਤਾਂ ਨੇ ਐਸਐਸਪੀ ਸਾਹਿਬ ਨੂੰ ਸੀਐਮ ਸਾਹਿਬ ਵੱਲੋਂ ਹਦਾਇਤਾਂ ਨੇ ਜਿਹੜਾ ਵੀ ਨਸ਼ਾ ਵੇਚਦਾ ਉਹਨਾਂ ਨੂੰ ਫੜ ਕੇ ਜਲਦੀ ਤੋਂ ਜਲਦੀ ਸਲਾਖਾਂ ਦੇ ਅੰਦਰ ਦਿੱਤਾ ਜਾਵੇ ਤੇ ਦੂਸਰਾ ਸਾਡਾ ਏਜੰਡਾ ਸੀ ਕਿ ਜਿਹੜੇ ਪਿੰਡਾਂ ਦੇ ਵਿੱਚ ਕਾਰਗੁਜ਼ਾਰੀਆਂ ਪਿੰਡਾਂ ਦੇ ਸਰਪੰਚ ਸਾਹਿਬਾਂ ਦੇ ਕਈ ਕੰਮ ਹੋਣ ਵਾਲੇ ਨੇ ਉਹਨਾਂ ਨੂੰ ਡਿਮਾਂਡ ਅੱਜ ਉਹਨਾਂ ਨੂੰ ਬੇਨਤੀ ਕੀਤੀ ਵੀ ਆਪਣੇ ਪਿੰਡਾਂ ਦੀ ਡਿਮਾਂਡ ਭੇਜੋ ਪਿੰਡਾਂ ਦੀ ਡਿਮਾਂਡ ਦੇ ਵਿਹਾਫਤੇ ਜਿਹੜੇ ਪਿੰਡਾਂ ਦੇ ਵਿੱਚ ਕੋਈ ਕੰਮ ਹੋਣ ਵਾਲੇ ਨੇ ਕਈ ਪਿੰਡਾਂ ਦੇ ਵਿੱਚ ਛੱਪੜਾਂ ਦੇ ਕੰਮ ਨੇ ਕਈ ਪਿੰਡਾਂ 'ਚ ਸੀਵਰੇਜ ਦਾ ਕੰਮ ਨੇ ਕਈ ਪਿੰਡਾਂ 'ਚ ਕਈ ਤਰ੍ਹਾਂ ਦੇ ਕੰਮ ਨੇ ਜਿਹੜੇ ਕੰਮ ਬਹੁਤ ਅਤੇ ਗੁਰ ਟੂੜੀਆਂ ਬਲਾਕ ਦੇ ਵਿੱਚ 25 ਪਿੰਡਾਂ ਦੇ ਵਿੱਚ ਆਪਣਾ ਦੀ ਪ੍ਰਵਾਨਗੀ ਲੈਣ ਦੀ ਗਈ ਹੈ ਔਰ ਬਟਾਲਾ ਬਲਾਕ ਦੇ ਵਿੱਚ 22 ਪਿੰਡਾਂ ਦੀ ਪ੍ਰਵਾਨਗੀ ਲੈਣ ਦੀ ਗਈ ਹੈ ਇਸੇ ਬਿਹਾਵ ਤੇ ਉਤੇ ਹੋਰ ਵੀ ਪਿੰਡਾਂ ਦੇ ਸਾਰੇ ਸਰਪੰਚਾਂ ਨੂੰ ਮੈਂਬਰ ਸਾਹਿਬਾਨਾਂ ਨੂੰ ਔਰ ਅਧਿਕਾਰਧਾਰਾ ਨੂੰ ਮੈਂ ਬੇਤੀ ਕਰਦਾ ਕਿ ਵੱਧ ਤੋਂ ਵੱਧ ਆਪਣੇ ਪਿੰਡਾਂ ਦੀਆਂ ਪ੍ਰਵਾਨਗੀਆਂ ਪੜਾਓ ਤਾਂ ਜੋ ਅਸੀਂ ਹਲਕਾ ਫਤੇਗੜ ਟੂੜੀਆਂ ਨੂੰ ਵਧੀਆ ਹਲਕਾ ਬਣਾ ਸਕੀਏ ਵਧੀਆ ਹਲਕਾ ਔਰ ਹਲਕਾ ਨਸ਼ਾ ਮੁਤ ਹਲਕਾ ਬਣਾ ਸਕੀਏ ਮੇਰੀ ਲਾਸਟ ਵਿੱਚ ਦੁਬਾਰਾ ਬੇਨਤੀ ਹੈ ਸਾਰੇ ਸਰਪੰਚ ਸਾਹਿਬਾਨ ਨੂੰ ਮੋਤਬਰ ਸਾਹਿਬਾਨ ਨੂੰ ਔਰ ਬਲਾਕ ਪ੍ਰਧਾਨਾਂ ਨੂੰ ਜਿਹੜੇ ਵੀ ਪਿੰਡ ਦੇ ਵਿੱਚ ਕੋਈ ਨਸ਼ਾ ਵੇਚਦਾ ਉਹਦੇ ਬਾਰੇ ਸੂਚਿਤ ਕਰੋ ਐਸਐਚਓ ਸਾਹਿਬ ਨੂੰ ਸੂਚਿਤ ਕਰੋ ਟੀਪਟੀ ਸਾਹਿਬ ਨੂੰ ਸੂਚਿਤ ਕਰੋ ਮੈਨੂੰ ਸੂਚਿਤ ਕਰੋ ਹੋਰ ਵੀ ਜਿਹੜੇ ਪੁਲਸ ਦੇ ਅਸੇ ਨੇ ਨਿਵਾਦੇ ਨੇ ਐਸਐਸਪੀ ਸਾਹਿਬ ਉਹਨਾਂ ਨੂੰ ਸੂਚਿਤ ਕਰੋ ਤਾਂ ਜੋ ਉਹਨਾਂ ਨੂੰ ਜਲਦ ਤੋਂ ਜਲਦ ਸਿਖਰਾਂ ਖਾਨੇ ਅੰਦਰ ਦਿੱਤਾ ਜਾਵੇ ਬਹੁਤ ਬਹੁਤ ਧੰਨਵਾਦ ਜੀ ਕਿੰਨੀ ਵੀ ਸਾਡੇ ਕੋਲ ਕੋਈ ਗ੍ਰੇਮ ਨਹੀਂ ਹੈ ਅਜੇ ਵੀ ਪਿੰਡਾਂ ਦੇ ਵਿੱਚ ਨਸ਼ੇ ਦੀ ਬਹੁਤ ਮਾਰਾ ਕਿਤੇ ਇੱਥੇ ਚਤੌੜਗੜ੍ਹ ਵੀ ਸ਼ਮਸ਼ੇਰਪੁਰ ਡੋਕਰ ਖੈਰਾ ਪਿੰਡੀ ਕਾਲਾਪੁਰਾ ਨਾੜ ਵਾਲੇ ਚੱਕ ਮੈਂ ਬਿਲਕੁਲ ਤੁਹਾਡੀ ਬਿਲਕੁਲ ਸਹੀ ਗੱਲ ਹੈ ਪਿੰਡੀ ਪਿੰਡ ਦੇ ਵਿੱਚ ਉਹ ਕਾਫੀ ਨਸ਼ੇ ਦੇ ਤਸਕਰ ਫੜੇ ਗਏ ਨੇ ਤੇ ਦੌੜਗਰ ਦੇ ਵਿੱਚ ਵੀ ਤਕਰੀਬਨ ਮੈਂ ਦੇਖਿਆ ਵੀ 80 ਤੋਂ 90% 80 ਤੋਂ 90% ਨਸ਼ੇ ਦੀ ਕਾਫੀ ਕਾਫੀ ਬੰਦੇ ਜਿਹੜੇ ਫੜੇ ਗਏ ਨੇ ਉਹਨਾਂ ਦੇ ਐਫ ਆਈ ਆਰ ਅੰਦਰ ਖੈਰੇ ਪਿੰਡ ਦੇ ਵਿੱਚ ਵੀ ਜੋ ਵੱਡੇ ਨਸ਼ੇ ਦੇ ਆਪਣੇ ਆਪ ਨੂੰ ਕਾਰੋਬਾਰੀ ਸਮਝਦੇ ਜੂਵੀ ਫੜੇ ਗਏ ਨੇ ਐਫ ਆਈ ਆਰਾਂ ਕਰ ਦਿੱਤੀਆਂ ਗਈਆਂ ਨੇ ਅੱਜ ਇਸ ਲੱਖਾਂ ਦੇ ਅੰਦਰ ਨੇ ਹੋਰ ਵੀ ਕਿਉਂਕਿ ਇਹਦੇ ਵਿੱਚ ਵੇਖੋ ਇੱਕ ਟੀਮ ਦੀ ਲੋੜ ਹੈ ਪਿੰਡ ਵਾਸੀਆਂ ਦੀ ਲੋੜ ਹੈ ਮੋਤਬਰਾਂ ਦੀ ਲੋੜ ਹੈ ਪੁਲਿਸ ਦਾ ਮੋਤਬਰਾਂ ਨੂੰ ਮੇਰੀ ਬੇਨਤੀ ਹੈ ਪੁਲਿਸ ਦਾ ਸਾਥ ਦੇਣ ਤਾਂ ਜੋ ਅਸੀਂ ਇਸ ਨਸ਼ੇ ਨੂੰ ਜੜ ਤੋਂ ਖਤਮ ਕਰ ਚੜੀਏ ਮੇਰੀ ਪੱਤਰਕਾਰਾਂ ਵੀਰਾਂ ਨੂੰ ਵੀ ਬੇਨਤੀ ਹੈ ਕਿ ਤੁਹਾਨੂੰ ਵੀ ਕਿਤੇ ਲੱਗਦਾ ਤੁਸੀਂ ਵੀ ਪਰਸਨ ਚੌਥੇ ਆ ਕੇ ਦੱਸ ਸਕਦੇ ਮੈਂ ਇਸ ਚੀਜ਼ ਜਿਹੜੇ ਵੀ ਪਿੰਡ ਜਾਣਾ ਮੈਂ ਹੱਥ ਜੋੜ ਕੇ ਸਾਰਿਆਂ ਨੂੰ ਬੇਨਤੀ ਕਰਦਾ ਕਿਉਂਕਿ ਨਸ਼ਾ ਕਿਸੇ ਦੇ ਪਰਿਵਾਰ ਦੇ ਵਿੱਚ ਬੋੜ ਹੈ ਇਹ ਬੋੜ ਦੀ ਛਾਂ ਜਿਹੜੀ ਹੈ ਕਿਸੇ ਵੀ ਪਰਿਵਾਰ ਦੇ ਵਿੱਚ ਆ ਸਕਦੀ ਹੈ ਕਿ ਸਾਨੂੰ ਸਾਰਿਆਂ ਨੂੰ 파ਟੀ ਬਾਜੀ ਤੋਂ ਉੱਪਰ ਉੱਠ ਕੇ ਸਾਥ ਦੇਣਾ ਪੜਾ ਕਾਲੇ ਨਾ ਪਿਓ ਇੱਕ ਇੱਕ ਦੇ ਕਰ ਮੈਂ ਚਾਹੁੰਨਾ ਵਾ ਪੁਲਿਸ ਚਾਹੁੰਦੀ ਹੈ ਸਰਕਾਰ ਚਾਹੁੰਦੀ ਹੈ ਸੀਐਮ ਸਾਹਿਬ ਚਾਹੁੰਦੇ ਵੀ ਕਿਸੇ ਨਾਲ ਨਜਾਇਜ਼ ਨਾ ਹੋਵੇ ਕਿਸੇ ਨਾਲ ਅਸੀਂ ਨਜਾਇਜ਼ ਧੱਕਾ ਨਹੀਂ ਕਰਨਾ ਚਾਹੁੰਦੇ ਅਸਲ ਜਿਹੜਾ ਨਸ਼ੇ ਦੀ ਜਾੜੇ ਉਹਨੂੰ ਫੜਿਆ ਜਾਵੇ ਨਸ਼ੇ ਦੇ ਮਰੀਜ਼ ਨੂੰ ਗਾਈਡ ਕੀਤਾ ਜਾਵੇ ਉਹਨੂੰ ਕਾਉਂਸਲਿੰਗ ਕੀਤੀ ਜਾਵੇ ਉਹ ਜੀ ਤਾਂ ਜੋ ਉਸ ਦਲਦਲ ਦੇ ਵਿੱਚੋਂ ਵਾਪਸ ਆ ਸਕੇ ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ ਬਹੁਤ ਬਹੁਤ ਧੰਨਵਾਦ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੀਟਿੰਗ ਕੀਤੀ ਗਈ ਅੱਜ ਤੋਂ ਪੱਜਾ ਦਿਨਾਂ ਤੋਂ ਪੀਛੇ ਬੰਦੂ ਹੀ ਹਾਂਜੀ ਹਾਂਜੀ ਸਰ ਜਿਹੜੇ ਸਾਡੇ ਰੁਕੇ ਕੰਮ ਐ ਵਿਕਾਸ ਦੇ ਉਹਨਾਂ ਸਬੰਧੀ ਮੀਟਿੰਗ ਕੀਤੀ ਗਈ ਠੀਕ ਐ ਅਹੀਂ ਸਰਪੰਚਾਂ ਨੂੰ ਕਹਿ ਦਿੱਤਾ ਐ ਜਿਹੜੀਆਂ ਵੀ ਤੁਹਾਡੀਆਂ ਡਿਮਾਂਡਾਂ ਹੈਗੀਆਂ ਮਤੇ ਪਾ ਕੇ ਦਿੱਤੇ ਜਾਣੇ ਤੇ ਜਾਣ ਤੇ ਅਸੀਂ ਜਿਹੜੇ ਆ ਉਹ ਪੰਨੂ ਸਾਹਮੂ ਦੇ ਦਾਂਗੇ ਤੇ ਮੰਡਾਂ ਵੀ ਤੇ ਮਤੇ ਵੀ ਤੇ ਪੈਸੇ ਜਿਹੜੇ ਆ ਜਾਣਗੇ 55 ਬਾਕੀ ਹੋਰ ਵੀ ਜਿਹੜੇ ਕੰਮ ਹੋਣ ਵਾਲੇ ਆ ਉਹਨਾਂ ਨੂੰ ਦੱਸ ਦਿੱਤਾ ਹੈ ਕਿ ਇਸ ਤਰੀਕੇ ਨਾਲੇ ਕੰਮ ਕੀਤੇ ਜਾਣੇ ਨਸ਼ਾ ਵਿਰੋਧੀ ਜਿਹੜੀ ਸਰਕਾਰ ਦੀਆਂ ਹਦਾਇਤਾਂ ਆਈਆਂ ਦਾਦੇ ਦਾ ਹਾਂਜੀ ਉਹ ਵੀ ਸਾਡੇ ਦੋ ਪਿੰਡ ਹੋਏ ਆ ਸਾਬਤ ਜਿਸ ਤਰ੍ਹਾਂ ਇੱਕ ਤੇ ਪਿੰਡ ਇਹੀ ਆ ਇਹਨਾਂ ਦਾ ਵੀ ਅਸੀਂ ਮਕਾਨ ਢਾਉਣ ਜਾ ਰਹੇ ਸਮਸ਼ੇਰਪੁਰ ਜੀ ਇਹ ਵੀ ਇੱਕ ਹਫਤੇ ਤੱਕ ਇਹਨਾਂ ਦਾ ਮਕਾਨ ਅਸੀਂ ਢਾ ਰਹੇ ਹਾਂ अच्छा चलो ओ मैं तन्नु दस दिनिया केदा दो ਪਿੰਡ ਹੋਏ ਸੀ ਤੁਹਾਨੂੰ ਦੱਸ ਦਿੰਦਾ ਦੂਜਾ ਹੈਗਾ ਜੀ ਖੈਰਾ ਜੀ ਹਾਂਜੀ ਇਹਨਾਂ ਦੋਵਾਂ ਪਿੰਡਾਂ ਦੀ ਜੋਰ ਸਾਡੀ ਕਾਰਵਾਈ ਬੰਦੀ ਹੋਈ ਕਰ ਰਹੇ ਆ ਫਟੇਗੜ ਚੂੜੀਆਂ ਥਾਣੇ ਅਧੀਨ ਪੈਂਦੇ ਜਿਹੜੇ ਪਿੰਡਾਂ ਦੇ ਮੋਤਵਾਰ ਨਮਾਉਂਦੇ ਨੇ ਸਰਪੰਚ ਉਹਨਾਂ ਦੇ ਨਾਲ ਜਿਹੜੀ ਮੀਟਿੰਗ ਕੀਤੀ ਗਈ ਹੈ ਜੀ ਜਿਹੜਾ ਸਰਕਾਰ ਵੱਲੋਂ ਇੱਕ ਬੜਾਈ ਛਲਾਗਾ ਹੋ ਉਪਰਾਲਾ ਜਿਹੜਾ ਨਸ਼ੀ ਯੁੱਧ ਰਸ਼ਿਆ ਵਿਰੋਧ ਜਿਹੜਾ ਸ਼ੁਰੂ ਕੀਤਾ ਗਿਆ ਉਸੇ ਮੁਹਿੰਮ ਦੇ ਤਹਿਤ ਸਾਡੇ ਵੱਲੋਂ ਜਿਹੜੇ ਵੀ ਨਸ਼ਾ ਤਸਕਰ ਸਰਗਰਮ ਉਹਨਾਂ ਦੇ ਖਿਲਾਫ ਜਿਹੜੇ ਆ ਮਕਰਮੇ ਦਰਜ ਕੀਤੇ ਗਏ ਨੇ ਤੇ ਅੱਜ ਵੀ ਮੀਟਿੰਗ ਤੇ ਸਾਰੇ ਮੋਤਵਰ ਸੱਜਣਾਂ ਦੇ ਨਾਲ ਇਹੀ ਮਤਾ ਪਾਸ ਕੀਤਾ ਗਿਆ ਕਿ ਇਹ ਪਾਰਟੀਬਾਜ਼ੀ ਵਾਲੇ ਲੈਵਲ ਤੋਂ ਉੱਪਰ ਉੱਠ ਕੇ ਹੁਣਸ ਨੂੰ ਨਸ਼ਾ ਤਸਕਰਾਂ ਦੀ ਜਿਹੜੀ ਹੈ ਇਨਫਾਰਮੇਸ਼ਨ ਦੇਣ ਤੇ ਸਾਡੇ ਵੱਲੋਂ ਤੁਰੰਤ ਜਿਹੜਾ ਵਾ ਉਹਨਾਂ ਤਸਕਰਾਂ ਦੇ ਖਿਲਾਫ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਅਮਲ ਚੱਲਿਆਂ ਦੀ ਜਾਊਗੀ ਇਸ ਤੋਂ ਇਲਾਵਾ ਜਿਹੜੇ ਨਸ਼ਾ ਤਸਕਰਾਂ ਨੇ ਗੈਰ ਕਾਨੂੰਨੀ ਸਾਧਨਾ ਵਸੀਲਿਆਂ ਦੇ ਰਾਹੀਂ ਆਪਣੀਆਂ ਜਾਇਦਾਦਾਂ ਦਾ ਬੜਾਈਆਂ ਨੇ ਉਹਨਾਂ ਦੇ ਪਹਿਲਾਂ ਵੀ ਸਾਡੇ ਵੱਲੋਂ ਕੇਸ ਤਿਆਰ ਕਰਕੇ ਦਿੱਲੀ ਭੇਜੇ ਗਏ ਨੇ ਉਹਨਾਂ ਦੀਆਂ ਜਾਇਦਾਦਾਂ ਗੁਰਕ ਕੀਤੀਆਂ ਜਾਣਗੀਆਂ ਤੇ ਜਿਨ੍ਹਾਂ ਨੇ ਨਜਾਇਜ਼ ਐਨਕ੍ਰੋਚਮੈਂਟਾਂ ਕਬਜ਼ੇ ਕੀਤੇ ਨੇ ਸਰਕਾਰੀ ਅਦਾਰਿਆਂ ਦੇ ਪੰਚਾਇਤੀ ਜ਼ਮੀਨ ਤੇ ਛੱਪੜ ਦੀ ਜ਼ਮੀਨ ਤੇ ਜਾਂ ਕਮੇਟੀ ਘਰ ਦੀ ਜ਼ਮੀਨ ਤੇ ਉਹਨਾਂ ਦੇ ਖਿਲਾਫ ਜਿਹੜਾ ਵਾ ਸਬੰਧਤ ਵਿਭਾਗ ਨਾਲ ਰਾਬਤਾ ਕਾਇਮ ਕਰਕੇ ਤੇ ਉਹਨਾਂ ਦੇ ਖਿਲਾਫ ਜਿਹੜੀਆ ਕਾਰਵਾਈ ਕੀਤੀ ਜਾਵੇਗੀ ਤੇ ਮੈਂ ਲਾਸਟ ਜੇ ਸਾਰੇ ਨਸ਼ਾ ਤਸਕਰਾਂ ਨੂੰ ਜਿਹੜਾ ਵਾਰਨਿੰਗ ਦੇਣਾ ਚਾਹੁੰਦਾ ਵਾ ਕਿ ਆਪਣਾ ਅਜੇ ਮੜੇ ਤੰਦਿਆ ਤੋਂ ਬਾਝਾ ਨਈ ਦੇ ਸਾਡੇ ਖਿਲਾਫ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ। ਤੁਹਾਡੇ ਕੋਈ ਇਨਫੋਰਮੇਸ਼ਨ ਹੈ ਕਿ ਕਾਹਦਾ ਤਸ਼ਕਰਤਾ ਜਿਹੜਾ ਘਰਿਆ ਸਰਕਾਰ ਦਾ ਉਹਦੇ ਬਾਰੇ ਸਾਡੇ ਸਾਡਾ ਪੱਤਰ ਵਿਹਾਰ ਚੱਲ ਰਿਹਾ ਜੀ ਉਹਦੇ ਬਾਰੇ ਖੂਫੀਆ ਤੌਰ ਤੇ ਪਤਾ ਕਰ ਰਹੇ ਹਾਂ ਜੇ ਕੋਈ ਸਾਹਮਣੇ ਆਇਆ ਤਾਂ ਉਹਦੇ ਖਿਲਾਫ ਜਿਹੜੀ ਹੈ ਵੱਡੀ ਕਾਰਵਾਈ ਕੀਤੀ ਜਾਵੇ। ਹਾਂਜੀ ਜੀ ਜੀ ਅੱਜ ਬਲਾਕ ਦੇ ਘਰ ਚੁਮੀ ਅੱਜ ਪੱਛਾ ਪੱਛਾ ਦੇ ਮੀਟਿੰਗ ਸ਼ੀਕਿਲ ਕਰਨਾ ਆਏ ਘੜੀਓ ਇਸ ਤਰ੍ਹਾਂ ਦੀਆਂ ਵਿਚਾਰਾਂ ਵਾਹਿੰਗੁਰ ਜੀ ਕਾ ਖਾਲਸਾ ਵਾਹਿੰਗੁਰ ਜੀ ਕੀ ਪੱਤੀ ਬਹੁਤ ਧੰਨਵਾਦ ਤੁਹਾਡਾ ਅਸੀਂ ਬਲਾਗ ਦੇ ਵਿੱਚ ਪੰਨੂ ਸਾਹਿਬ ਦੇ ਨਾਲ ਵੀਡੀਓ ਮੈਮ ਐਸ ਐਚਓ ਸਾਹਿਬ ਤੇ ਸਾਰੇ ਸਰਪੰਚ ਸਾਹਿਬਾਨ ਆਏ ਸੀ ਉਹਦੇ ਵਿੱਚ ਵਿਚਾਰਾਂ ਕੰਮ ਬਾਰੇ ਹੋਈਆਂ ਕਿ ਪਿੰਡ ਵਿੱਚ ਜਿਹੜੇ ਕੰਮ ਹੋਣ ਵਾਲੇ ਆ ਉਹ ਲਿਖ ਕੇ ਪ੍ਰਬੋਜਲ ਬਣਾ ਕੇ ਭੇਜਣ ਤੇ ਅਸੀਂ ਵੱਧ ਤੋਂ ਵੱਧ ਉਹ ਉਹਨਾਂ ਕੰਮਾਂ ਵਾਸਤੇ ਪੈਸਾ ਲੈ ਕੇ ਆਈਏ ਉਹ ਬੜੇ ਵਧੀਆ ਮਾਹੌਲ ਵਿੱਚ ਵਿਚਾਰਾਂ ਹੋਈਆਂ ਨੇ ਤੇ ਬਾਕੀ ਗੱਲ ਹੋਈ ਹੈ ਨਸ਼ਿਆਂ ਦੀ ਕਿ ਨਸ਼ਿਆਂ ਦੀ ਜਿਹੜੀ ਮਾਨ ਸਾਹਿਬ ਨੇ ਮੈਮ ਚਲਾਈ ਹੈ ਉਹ ਦੱਸੋ ਪੰਨੂ ਸਾਹਿਬ ਨੇ ਰਸਿਆ ਕਿ ਪਿੰਡਾਂ ਵਿੱਚ ਤੁਹਾਨੂੰ ਵੱਧ ਪਤਾ ਵਾ ਕਿ ਜਿਹੜਾ ਅਨਸਰ ਗਲਤ ਅਨਸਰ ਨਸਾ ਵੀ ਇਡਾ ਵਾ ਉਹਦਾ ਨਾਮ ਦਿਓ ਪਰ ਗਲਤ ਨਾ ਹੋਵੇ ਰਾਜਨੀਤੀ ਪ੍ਰੇਤਨਾ ਹੋਵੇ ਉਹ ਉਹਦਾ ਪਰਚੇ ਉਤੇ ਦਰਜ ਜੇ ਹੋਏ ਆ ਪਹਿਲਾਂ ਵੀ ਧਿਆਨ ਕੇ ਦੱਸੋ ਵੀਡੀਓ ਮੈਮ ਮਤਾ ਪਾ ਕੇ ਦੱਸਣ ਤੇ ਅਸੀਂ ਜੇ ਲੋੜ ਪਈ ਤੇ ਉਹਦਾ ਘਰ ਵੀ ਢਾਵਾਂਗੇ ਜੋ ਸਾਰੇ ਪੰਜਾਬ ਵਿੱਚ ਅਸੀਂ ਮਾਨ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਆ ਕਿ ਇਹ ਜਿਹੜਾ ਕੋਡ ਆ ਪੰਜਾਬ ਵਿੱਚ ਦੂਰ ਹੋਣਾ ਚਾਹੀਦਾ ਇਹਦੇ ਤੇ ਕੋਈ ਸਮਝੌਤਾ ਨਹੀਂ ਹੋਣਾ ਚਾਹੀਦਾ ਹੋਰ ਮੁੱਦਿਆਂ ਤੇ ਚਲੋ ਰਾਜਨੀਤੀ ਵਿੱਚ ਕਈ ਉਨਨੀਕੀਆਂ ਹੋ ਜਾਂਦੀਆਂ ਨੇ ਪਰ ਨਸ਼ੇ ਤੇ ਬਿਲਕੁਲ ਸਰਕਾਰ ਹੁਣ ਪੱਕ ਹੋ ਚੱਕੀ ਆ ਕਿ ਕਿਸੇ ਦੀ ਕੋਈ ਸੁਣਵਾਈ ਨਹੀਂ ਹੋਊਗੀ ਤੇ ਇਸ ਕੋਡ ਨੂੰ ਦੂਰ ਕਰਕੇ ਤੇ ਅਸੀਂ ਜੋ ਵਾਅਦੇ ਕੀਤੇ ਆ ਪਬਲਿਕ ਦੇ ਨਾਲ ਉਹਨਾਂ ਤੇ ਮਾਨ ਸਾਹਿਬ ਅਤੇ ਪੰਨੂ ਸਾਹਿਬ ਪੂਰਾ ਉਤਰਨਗੇ ਇਹ ਬੇਨਤੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਨਸ਼ਾ ਮੈਂ ਬਣਦਿਆਂ ਸਾਰ ਐਨਾਉਂਸਮੈਂਟ ਕੀਤੀ ਸੀ ਉੱਥੇ ਬਹੁਤ ਜ਼ਿਆਦਾ ਠੱਲ ਪਈ ਤਕਰੀਬਨ 80% ਨਸ਼ਾ ਮੇਰੇ ਪਿੰਡੋਂ ਤਕਰੀਬ ਕੋਈ ਚੋਰੀ ਛਪੀ ਕੋਈ ਪੀਣ ਵਾਲਾ ਕੋਈ ਹੋਊਗਾ ਇੱਧਰ ਉੱਧਰ ਦਾ ਮੈਂ ਉਹਨਾਂ ਨੂੰ ਵੀ ਬਰੋਸ ਸਮਝਾਉਣਾ ਕਿ ਬਾਜੂ ਵੇਚਣ ਵਾਲਾ ਜੇ ਕੋਈ ਹੈਗਾ ਵਾ ਕੋਈ ਬਾਹਰਲਾ ਦੱਸੇ ਮੈਂ ਪਿੰਡ ਦੇਵਾਂ ਕਹੂੰਗਾ ਕਿ ਜੇ ਕੋਈ ਵੇਚਦਾ ਵਾ ਤੇ ਮੈਨੂੰ ਦੱਸੇ ਮੈਂ ਜੇ ਮਾਸਾ ਜਿੰਨਾ ਸਮਝਾਉਂਦਾ ਕਰੂੰਗਾ ਕਿ ਨਾ ਤੇ ਮੈਨੂੰ ਕਹੋ ਕਿ ਤੂੰ ਐਂ ਕਰੋ ਨਸ਼ੇ ਤੇ ਮੈਂ ਕੋਈ ਕਿਸੇ ਪਾਸੋਂ ਨਹੀਂ ਕਿਸੇ ਰਿਸ਼ਪਾਚ ਨਹੀਂ ਹੋਣ ਦਊ ਜਿਹੜੇ ਮਸਲੇ ਵਿਚਾਰੇ ਅੱਜ ਸਰਦਾਰ ਬਵੀ ਸਿੰਘ ਪੰਨੂ ਚੇਅਰਮੈਨ ਪਸੰ ਪੰਜਾਬ ਜੀ ਨੇ ਸਾਡੀ ਬਲਾਕ ਪ੍ਰਧਾਨ ਜੀ ਔਰ ਸਰਪੰਚ ਸਾਹਿਬ ਦੀ ਮੀਟਿੰਗ ਰੱਖੀ ਸੀ ਜਿਸ ਦੇ ਵਿੱਚ ਪਿੰਡਾਂ ਦੇ ਵਿਕਾਸ ਨੂੰ ਲੈ ਕੇ ਔਰ ਸਭ ਤੋਂ ਜੁੜਿਆ ਇੱਕ ਨਸ਼ੇ ਦਾ ਮੁੱਦਾ ਜਿਹੜਾ ਉਹਨੂੰ ਬਹੁਤ ਬਰੀਕ ਨਾਲ ਵਿਚਾਰਿਆ ਗਿਆ। ਇਹ ਡਲੇ ਚੱਕ ਤੇ ਬਹੁਤ ਨਾ ਜਾ ਸਾਡੇ। ਬਿਲਕੁਲ ਜੀ ਇੱਥੇ ਕੋਈ ਦੂਜੀ ਰਹਿਣੀ ਨਹੀਂ ਅਸੀਂ ਇਸ ਨੂੰ ਅ ਅਕਸੈਪਟ ਕਰਦੇ ਹਾਂ ਕਿ ਸਾਡੇ ਪਿੰਡ ਦੀ ਨਸ਼ੇ ਦੀ ਬਹੁਤ ਜ਼ਿਆਦਾ ਪਰਮਾ ਸੀ ਪਰ ਅਸੀਂ ਇਹ ਚੀਜ਼ ਮੰਨਣਾ ਕਿ ਜਦੋਂ ਦੇ ਸਾਡੀ ਆਮ ਆਦਮੀ ਪਾਰਟੀ ਸਰਕਾਰ ਆਈ ਆ ਸਰਦਾਰ ਮਨਵੀਰ ਸਿੰਘ ਜੀ ਪੰਨੂ ਦੇ ਨਿਸ਼ਾਨ ਤਰਦੇਸ਼ ਹੇਠ ਆਪਾਂ ਆਪਣੇ ਪਿੰਡ ਦੇ ਵਿੱਚ ਵੀ ਆਪਣੇ ਤੌਰ ਤੇ ਕਮੇਟੀ ਬਣਾ ਗਏ ਤੇ ਸਾਰੇ ਪਿੰਡ ਦੇ ਵਿੱਚ ਵਾਰਨਿੰਗ ਦਿੱਤੀ ਗਈ ਆ ਔਰ ਆਪ ਖੁਦ ਪੈਰਾ ਲਾ ਕੇ ਅਸੀਂ ਨਸ਼ੇ ਦੇ ਤਸਕਰਾਂ ਨੂੰ ਖੁਦ ਬੇਨਤੀ ਕੀਤੀ ਆ ਵੀ ਜਿਹੜਾ ਇੱਕ ਮਾੜਾ ਕੰਮ ਹੈ ਇਸ ਕੰਮ ਤੋਂ ਹਟਜੋ ਨਹੀਂ ਤੇ ਕਿਸੇ ਦੀ ਕੋਈ ਵੀ ਜਿਹੜੀ ਆਪੀ ਸੁਣਵਾਈ ਨਹੀਂ ਕੀਤੀ ਜਾਵੇਗੀ ਔਰ ਕਿਸੇ ਦੀ ਕੋਈ ਹੈਲਪ ਨਹੀਂ ਹੋਏਗੀ ਅਸੀਂ ਪਿੰਡ ਦੇ ਵਿੱਚ ਆਪਣੇ ਵੱਲ ਇੱਕ ਮਤਾ ਪਾਸ ਕੀਤਾ ਕਿ ਜੇ ਕੋਈ ਸਾਡੇ ਪਿੰਡ ਦਾ ਨਸ਼ਾ ਪੱਤਾ ਵੇਚਦਾ ਹੈ ਜਾਂ ਕੋਈ ਬਾਹਰੋਂ ਆ ਕੇ ਵੇਚਦਾ ਹੈ ਸਾਡੇ ਪਿੰਡ ਤੋਂ ਕੋਈ ਕਿਸੇ ਦੀ ਜਮਾਨਤ ਨਹੀਂ ਦੇਵੇਗੀ